ਸਟਾਰਟ। ਅਸੀਂ ਵੇਖਦੇ ਹਾਂ ਕਿ ਜੀਵਨ ਦੇ ਨਿੱਕੇ ਜਿਹੇ ਕਿਸੇ ਕਾਰਜ ਨੂੰ ਸਾਧਣ ਲਈ ਵੀ ਸਾਨੂੰ ਕਈ ਗੱਲਾਂ ਸੋਚਣੀਆਂ, ਨਜਿੱਠਣੀਆਂ ਅਤੇ ਉਹਨਾਂ ਦਾ ਕ੍ਰਮ ਨਿਯਤ ਕਰਨਾ ਪੈਂਦਾ ਹੈ। ਡੰਡੇ। ਅਸੀਂ ਕਿਤੇ ਯਾਤਰਾ ਲਈ ਜਾਣਾ ਹੁੰਦਾ ਹੈ ਤਾਂ ਪਹਿਲਾਂ ਗੱਡੀਆਂ ਦੇ ਸਮੇਂ ਵੇਖ ਕੇ ਤੁਰਨ ਦਾ ਸਮਾਂ ਅਤੇ ਦਿਨ ਨਿਯਤ ਕਰਦੇ ਹਾਂ। ਡੰਡੇ। ਫਿਰ ਸੋਚਣਾ ਹੁੰਦਾ ਹੈ ਕਿ ਨਾਲ ਕੀ ਕੁਝ ਲੈ ਕੇ ਜਾਣਾ ਹੈ, ਉਸਨੂੰ ਕਿਸ ਤਰ੍ਹਾਂ ਬੰਨ੍ਹਣਾ ਹੈ, ਸਾਰਾ ਖਰਚ ਕਿੰਨਾ ਕੁ ਹੋਣਾ ਹੈ, ਉਹ ਕਿਸ ਤਰ੍ਹਾਂ ਪੂਰਾ ਕਰਨਾ ਹੈ ਆਦਿ। ਡੰਡੇ। ਇੰਜ ਸਾਰਾ ਕੁਝ ਸੋਚਣ ਅਤੇ ਉਸਨੂੰ ਸਾਰੇ ਸਿਰੇ ਚਾੜ੍ਹਨ ਲਈ ਵਿਉਂਤ ਬਣਾਉਣ ਨੂੰ ਯੋਜਨਾ ਜਾਂ ਸਕੀਮ ਜਾਂ ਪਲਾਨ ਬਣਾਉਣੀ ਆਖਦੇ ਹਨ। ਡੰਡੇ। ਦੇਸ਼ਾਂ ਦੀ ਉੱਨਤੀ ਵਾਸਤੇ ਵੀ ਸਿਆਣੇ ਨੇਤਾ ਇਸ ਤਰ੍ਹਾਂ ਵਿਉਂਤ ਬਣਾ ਕੇ ਚੱਲਦੇ ਹਨ। ਡੰਡੇ। ਦੇਸ਼ ਦੇ ਮਾਮਲੇ ਲੰਮੇ ਅਤੇ ਬਹੁਤ ਹੁੰਦੇ ਹਨ। ਡੰਡੇ। ਜੇ ਉਹਨਾਂ ਨੂੰ ਪੂਰੀ ਤਰ੍ਹਾਂ ਸੋਚ ਵਿਚਾਰ ਕੇ ਅਤੇ ਪੂਰਨ ਭਾਂਤ ਯੋਜਨਾ ਬਣਾ ਕੇ ਨਾ ਨਜਿੱਠਿਆ ਜਾਵੇ ਤਾਂ ਅਨੇਕਾਂ ਦ੍ਰਿਸ਼ਟੀ ਤੋਂ ਓਝਲ ਰਹਿ ਜਾਣ, ਅਨੇਕਾਂ ਨੂੰ ਲੋੜ ਤੋਂ ਵਧੀਕ ਧਿਆਨ ਦਿੱਤਾ ਜਾਵੇ ਅਤੇ ਕਈ ਕੰਮ ਅਧੂਰੇ ਹੀ ਰਹਿ ਜਾਣ। ਡੰਡੇ। ਸੁਤੰਤਰ ਭਾਰਤ ਦੀ ਸਰਬਪੱਖੀ ਉੱਨਤੀ ਕਰਨ ਦੇ ਮੰਤਵ ਨਾਲ ਭਾਰਤ ਸਰਕਾਰ ਵੱਲੋਂ ਪੰਜ ਸਾਲਾ ਯੋਜਨਾ ਬਣਾਉਣ ਲਈ ਵਿਦਵਾਨਾਂ, ਗਣਿਤਕਾਰਾਂ, ਅਰਥ ਵਿਗਿਆਨੀਆਂ ਅਤੇ ਵਿਗਿਆਨਕਾਰਾਂ ਦਾ ਇੱਕ ਮੰਡਲ ਉੱਨੀ ਉਣੰਜਾ ਵਿੱਚ ਨਿਯਤ ਕੀਤਾ ਗਿਆ ਸੀ। ਡੰਡੇ। ਉਸ ਮੰਡਲ ਨੂੰ ਇਹ ਕਾਰਜ ਸੌਂਪਿਆ ਗਿਆ ਸੀ ਕਿ ਉਹ ਦੇਸ਼ ਦੇ ਮਾਲ ਧਨ, ਮਨੁੱਖੀ ਸਾਧਨਾਂ ਅਤੇ ਦੇਸ਼ ਦੀਆਂ ਲੋੜਾਂ ਦਾ ਅਨੁਮਾਨ ਲਗਾਏ ਅਤੇ ਇਹਨਾਂ ਦੇ ਪ੍ਰਯੋਗ ਦੇ ਅਜਿਹੇ ਢੰਗ ਸੁਝਾਵੇ ਜਿਨ੍ਹਾਂ ਨਾਲ ਇਹਨਾਂ ਤੋਂ ਲਾਭ ਉਠਾ ਕੇ ਦੇਸ਼ ਦੀਆਂ ਵਿਸ਼ੇਸ਼ ਲੋੜਾਂ ਪੂਰੀਆਂ ਕੀਤੀਆਂ ਜਾ ਸਕਣ। ਡੰਡੀ। ਇਸ ਮੰਡਲ ਨੇ ਇਹ ਵੀ ਸੋਚਣਾ ਸੀ ਕਿ ਦੇਸ਼ ਵਿੱਚ ਕਿਸ ਪੱਖ ਤੋਂ ਉੱਨਤੀ ਕਰਨ ਦੀ ਪ੍ਰਥਮ ਆਵਸ਼ਕਤਾ ਹੈ ਅਤੇ ਕਿਸ ਨੂੰ ਕੁਝ ਚਿਰ ਮਗਰੋਂ ਨਜਿੱਠਿਆ ਜਾ ਸਕਦਾ ਹੈ। ਡੰਡੀ। ਨਾਲ ਹੀ ਇਸ ਸੰਮਤੀ ਨੇ ਇਹ ਵੀ ਦੱਸਣਾ ਸੀ ਕਿ ਇਹਨਾਂ ਲੋੜਾਂ, ਮਸ਼ੀਨਾਂ ਆਦਿ ਲਈ ਕਿੰਨਾ ਧਨ ਚਾਹੀਦਾ ਹੈ। ਡੰਡੀ।